ਲਓ ਵੀ ਬਾਈ, Trali Fasgi ਕਸੂਤੀ, ਨਿਕਲੇ ਹੀ ਨਿਕਲੇ ਹੀ। ਚਲੋ ਗਈ। ਲਓ ਵੀ ਮਿੱਤਰੋ, ਚੜ ਗਈ। ਹੁਣ ਵੀ ਉੱਥੇ ਜਾ ਕੇ ਚੜੀਏ, ਦੇਖ ਲੈ ਉਹ ਵੀ ਜੇ ਨਾ ਵਿੱਚ। ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਸੋ ਬਾਈ ਅੱਜ ਆਪਾਂ ਪਹੁੰਚੇ ਹਾਂ Sandhu Farm Jodhan ਵੀਰ ਦੇ ਫਾਰਮ ਤੇ। ਸੋ ਅੱਜ ਵੀਰ ਨੇ ਕਿਸਾਨ ਮਿਲਣੀ ਰੱਖੀ ਹੋਈ ਸੀ। ਸੋ ਅੱਜ ਆਪਾਂ ਤੁਹਾਨੂੰ ਦਿਖਾਉਣੇ ਨਾਲ ਤਾਂ ਸਾਰਾ ਕੀ ਪ੍ਰੋਗਰਾਮ ਆ ਤੇ ਨਾਲੇ ਬਾਈ ਨਾਲ ਮਿਲਾਉਣੇ ਆ। ਕਿਉਂ ਸੱਤੇ ਵੀਰ?
ਹਾਂਜੀ, ਬਸ ਕੌਫੀ ਛਕ ਲਈਏ।
ਹਾਂ ਜੀ, ਤੇ ਬਾਈ ਆਪਣੇ ਸਾਰੇ ਜਿੰਨੇ ਵੀ ਮਤਲਬ ਇਨਫਲੂਐਂਸਰ ਨੇ ਤਾਂ ਜਿੰਨੇ ਵੀ ਆਪਣੇ ਆਲੂ ਦੀ ਖੇਤੀ ਕਰਦੇ ਆ, ਸਾਰੇ ਭਰਾ ਪਹੁੰਚੇ ਹੋਏ ਆ। ਸੋ ਨਾਲੇ ਸਾਰਿਆਂ ਨਾਲ ਮਿਲਾਉਂਦੇ ਆ, ਨਾਲੇ ਤੁਹਾਨੂੰ ਆਲੂ ਦੀ ਜਿਹੜੀ ਥੋੜੀ ਬਹੁਤੀ ਜਾਣਕਾਰੀ ਜਿੰਨੀ ਕੁ ਆਪਾਂ ਕਲੈਕਟ ਕਰਦੇ ਆ ਉਹ ਤੁਹਾਨੂੰ ਅੱਗੇ ਸ਼ੇਅਰ ਕਰਾਂਗੇ। ਸੋ ਨਾਲੇ ਕੁਝ ਮਸ਼ੀਨਰੀ ਆਈ ਹੋਈ ਆ ਬਾਈ, ਉਹ ਵੀ ਦਿਖਾਉਂਦੇ ਆ ਨਵੀਂ ਤਕਨੀਕ ਦੀ। ਸੋ ਜੁੜੇ ਰਹੋ ਬਲੌਗ ਨਾਲ। ਆਓ ਜੀ ਬਾਈ, ਆ ਬਾਈ ਆਟੋਮੈਟਿਕ ਮਸ਼ੀਨ ਵਾਲੇ। ਹਾਂ ਜੀ ਸੱਤੇ ਵੀਰ।
ਹਾਂਜੀ, ਆਹ ਟਰੈਕਟਰ ਤੇ ਵੀ ਲਾਇਆ ਹੋਇਆ ਪਹਿਲਾਂ, ਟੌਪਕੌਨ ਦਾ ਵੀ ਲਾਇਆ ਸੀ, ਬਾਈ ਕਹਿੰਦੇ ਵੀ ਸਿਸਟਮ ਲੋਟ ਨਹੀਂ ਚੱਲਿਆ ਹੈਗਾ ਉਹ।
ਹੂੰ
ਸਾਢੇ ਤਿੰਨ ਲੱਖ ਦਾ ਪ੍ਰੋਜੈਕਟ ਆ ਭਾਈ ਇਹ, ਜੇ ਕਿਸੇ ਨੇ ਲਵਾਉਣਾ ਤਾਂ ਦਿਓ ਮਾੜੀ ਜਿਹੀ
ਹਾਂਜੀ,
ये सेवर Can auto steering system बोलते हैं।
ਡਿਟੇਲ।
ये स्वीडिश कंपनी है और ये ट्रैक्टर को जीरो से लेकर टू पॉइंट फाइव सेंटीमीटर की एक्यूरेसी में सीधा चलाने का काम करता है।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ,
इस किसी भी इम्प्लीमेंट किसी भी ट्रैक्टर में, राइस प्लांटर में, हार्वेस्टर में, स्प्रेयर में आप लगा सकते हो।
ਠੀਕ ਹੈ, ਠੀਕ ਹੈ। ਉਧਰ ਬਾਈ ਦਿਖਾ ਰਿਹਾ।
ਰਾਈਸ ਪਲਾਂਟਰ ਦੀ ਵੀ ਨਹੀਂ ਲਿਫਟ ਚਕਾਉਂਦੇ ਹੈਗੇ ਇਹਦੀ ਵੀ।
ਹੂੰ
हाँ, राइस प्लांटर में क्या होता है?
ਬਾਈ ਜੌਂਡੀਅਰ ਪੰਜਾਹ ਪਝੱਤਰ ਏਸੀ ਕੈਬਨ ਕੰਪਨੀ ਫਿਟਡ, ਕਰੋ ਚੈੱਕ ਤੁਸੀਂ ਫਿਰ ਹਨਾ। ਤੇ ਇਹਦੇ ਤੇ ਪ੍ਰੋਜੈਕਟਰ ਲਾਇਆ ਹੋਇਆ ਇਹਨਾਂ ਨੇ ਬਾਈ ਉਹਨਾਂ ਨੇ ਸਟੀਅਰਿੰਗ ਵਾਲਾ ਦਿਖਾਉਣ ਵਾਸਤੇ ਕਨੈਕਟ ਕਰਿਆ ਹੋਇਆ। ਤੇ ਆਪਾਂ ਤਾਂ ਚਲੋ ਏਸੀ ਕੈਬਨ ਦਿਖਾਉਣੇ ਆ ਤੁਹਾਨੂੰ ਵੀ ਕੰਪਨੀ ਫਿਟਡ ਆ ਜਿਹੜਾ ਬਾਈ, ਬਾਕੀ ਘੈਂਟ ਆ ਕੰਮ। ਤੇ ਇਹਦੇ 'ਚ ਤੁਹਾਨੂੰ ਬਾਜ ਵੀ ਚੈੱਕ ਕਰਾ ਦਿੰਦੇ ਆ। ਲਾਈਨ ਟਾਕੀ ਸੱਤੇ ਨਾ ਨਾ ਖੁੱਲ੍ਹਾ ਹੀ ਹੋਣਾ, ਦੇਖੀ ਲਾ ਦੇ।
ਲੱਗਿਆ ਵਾ ਲੋਕ।
ਦੇਖੋ ਬਾਈ, ਬਾਹਰਲੀ ਆਵਾਜ਼ ਕੰਪਨੀ ਫਿਟਡ ਏਸੀ ਕੈਬਨ ਦਾ ਇਹ ਫਾਇਦਾ ਆ ਵੀ ਬਾਹਰਲੀ ਆਵਾਜ਼ ਆ ਜਿਹੜੀ ਨੋਇਸ ਜਮਾਂ ਹੀ ਬੰਦ ਕਰਦਾ ਆ। ਦੇਖੋ ਹੁਣ ਅੰਦਰ ਜਮਾਂ ਆਵਾਜ਼ ਨਹੀਂ ਆ ਰਹੀ, ਬਾਹਰੇ ਫੁੱਲ ਉੱਚੀ ਸਪੀਕਰ ਚੱਲ ਰਿਹਾ। ਨਾਲੇ ਉਨੀ ਤਾਂ ਜੌਂਡੀਅਰ ਦੀ ਆਵਾਜ਼ ਹੁੰਦੀ ਨਹੀਂ ਜਿੰਨੀ ਸਪੀਕਰ ਦੀ ਆ। ਸਕਰੀਨ ਲੱਗੀ ਵੀ ਆ, ਸਾਰਾ ਕੁਝ ਲੱਗਿਆ ਹੋਇਆ ਵੀਰੇ, ਘੈਂਟ ਆ। ਪੈਸੇ ਤਾਂ ਜ਼ਰੂਰ ਵੱਧ ਲੱਗ ਜਾਂਦੇ ਆ, ਪਰ ਕਹਿ ਲਓ ਵੀ ਨਿਸ਼ਾ ਹੋ ਜਾਂਦੀ ਆ।
ਜੀ। ਆਏ ਬਾਈ ਦਾ ਫਾਰਮ ਹਨਾ, ਇੰਪਲੀਮੈਂਟ ਸਾਰੇ ਟਰੈਕਟਰ ਕਮੈਨਾ ਖੜੇ ਆ ਬਾਈ ਦੇ। ਪ੍ਰੀਤ ਖੜੀ ਇੱਧਰ, ਇੱਧਰ ਹੌਲੈਂਡ ਆ ਗਈਆਂ। ਪਤਾ ਤਿੰਨੇ ਹੌਲੈਂਡ ਨੇ ਹਨਾ ਸੱਤੇ?
ਹਾਂਜੀ ਹਾਂਜੀ, ਇਹ ਦੋ ਪਹਿਲਾਂ ਸੀ।
ਆ ਉਨਾਹਠ ਗਿਆਰਾਂ ਵੀ ਬਾਈ ਨੇ ਤਿਆਰ ਕਰਾਇਆ ਕਦ ਕਾ?
ਹਾਂ ਹਾਂ, ਇਹ ਮਤਲਬ ਉਹਨਾਂ ਤੋਂ ਲਿਆ ਇਹ ਯਾਰ, B T S R B ਵਾਲਿਆਂ ਦਾ ਮੈਨੂੰ ਲੱਗਦਾ ਸ਼ਾਇਦ, ਬਾਕੀ ਮੈਨੂੰ ਪੱਕਾ ਨਹੀਂ ਪਤਾ ਹੈਗਾ।
ਠੀਕ ਹੈ ਠੀਕ ਹੈ, ਘੈਂਟ ਲੱਗ ਰਿਹਾ ਹਨਾ।
ਹੂੰ,
ਹਾਂ, ਕਿਹੜਾ
ਉਹ ਸੰਤਾਲੀ ਦੇ ਦਸ ਜਿਹੜਾ ਤਿਆਰ ਕਰਿਆ ਆਹ ਖੜਾ ਪਰਲਾ ਆਹ ਤਾਂ ਬਾਰਾਂ ਦਾ।
ਆਹਾ? ਹੂੰ, ਘੈਂਟ ਹੈ ਵੀ ਹਨਾ ਚੀਜ਼।
ਹੂੰ,
ਤੇ ਉੱਧਰ ਪਿੱਛੇ ਡਿਊਜ਼ ਫੋਰ ਖੜਾ।
ਉਹ ਨਵੀਂ ਟਰਾਲੀ ਜਿਹੜੀ ਐਤਕੀ ਕਰਾਈ ਆ ਨਹੀਂ ਮੁੰਡੇ ਗਰੁੱਪਾਂ ਨੇ, ਉਦੋਂ ਪਿੱਛੇ ਬੱਤੀ ਕੁੱਟੀ ਖੜੀ ਸੀ।
ਇਹ ਨਹੀਂ, ਇਹ ਤਾਂ ਦੂਜੀਆਂ ਨੇ, ਇਹ ਨਹੀਂ ਮੁੰਡੇ ਗਰੁੱਪ ਵਾਲੀਆਂ ਟਰਾਲੀ ਵੀ ਐਸ ਸੀ।
ਇਹਦਾ ਬੀ ਐਸ ਸੀ ਵਾਲਿਆਂ ਨੇ ਜਿਹੜੀ ਜੱਸੂ ਵਾਲੀ ਆ।
ਹਾਂ, ਉਹ ਟਰੇਆਂ ਪਈਆਂ ਨੇ ਪਿੱਛੇ ਹਨਾ, ਪਨੀਰੀ ਵਾਲੀਆਂ ਟਰੇਆਂ।
ਹਾਂ, ਜਿਹੜੀ ਜੱਸੂ ਉਹਨਾਂ ਨੇ ਨਹੀਂ ਕਰਾਈ ਸੀ, ਬਲਵੰਤ ਸਿੰਘ।
ਹੂੰ ਹੂੰ ਹੂੰ। ਸੋ ਬਾਈ ਉਧਰ ਉਹ ਖੜਾ ਚਾਰ ਸੌ ਚੁਤਾਲੀ ਇੰਟਰਨੈਸ਼ਨਲ। ਤੇ ਹੁਣ ਤੁਹਾਨੂੰ ਦੂਜੇ ਦਿਖਾਉਣੇ ਆ ਹਨਾ, ਜਿਹੜੇ ਬਾਈ ਹੁਣ ਲੈ ਕੇ ਆਇਆ ਟਰੈਕਟਰ ਬੁਲਬੁਲ ਦੇ ਬੱਚੇ ਨਿਊ ਹਾਲੈਂਡ, ਉਹ ਵੀ ਦਿਖਾਉਣੇ ਆ ਤੁਹਾਨੂੰ। ਬਾਈ ਕਰੋ ਫਿਰ ਚੈੱਕ ਟਰੈਕਟਰ ਛਪੰਜਾ ਦੀ, ਬਾਹਲਾ ਸਿਰੇ ਆ ਟਰੈਕਟਰ ਦਾ। ਕਿੰਨੇ ਦੇ ਨੇ ਇਹਦੇ ਮੂਹਰਲੇ? ਹਾਂ, ਨੌ ਸੋਲਾਂ ਦੇ ਨੇ। ਆ ਰੇਡੀਅਲ ਆ ਛੋਟੇ ਲੱਗਦੇ, ਉਹ ਵੱਡੇ ਲੱਗਦੇ ਹਨ। ਦੇਖੋ ਬਈ, ਨਾਲ ਤਾਂ ਜਮਾਂ ਸਿੰਪਲ ਤੇ ਸਾਦਾ ਟਰੈਕਟਰ, ਨਾਲੇ ਲੁੱਕ ਬਾਹਲੀ ਜ਼ਬਰਦਸਤ ਹੈ ਇਹਦੀ। ਘੈਂਟ ਬੜਾ ਲੱਗਿਆ ਮੈਨੂੰ ਯਾਰ ਇਹ ਟਰੈਕਟਰ ਹਨਾ। ਸੱਤੇ ਇੱਧਰ ਆ ਖੜਾ, ਕਿੰਨਾ ਸਿੰਪਲ ਟਰੈਕਟਰ ਇਹ ਹਨਾ। ਜਿਵੇਂ ਅੱਜ ਕੱਲ੍ਹ ਤਾਂ ਬਹੁਤ ਚੀਜ਼ਾਂ ਲਾ ਦਿੰਦੇ ਆ, ਪਰ ਫਿਰ ਵੀ ਕਾਮਯਾਬ ਆ। ਦੇਖ ਲਓ ਜਦ ਦੇ ਟਾਈਮ ਦਾ ਟਰੈਕਟਰ ਘੈਂਟ ਆ ਬਈ, ਲੁੱਕ ਬੜੀ ਘੈਂਟ ਆ ਟਰੈਕਟਰ ਦੀ। ਲਓ ਵੀ ਦੇਖੋ ਫਿਰ ਹਾਲੈਂਡ, ਹਾਲੈਂਡ ਨਹੀਂ ਇਹ ਤਾਂ ਪਰ ਫੋਰਡ ਹੈ, ਹਾਲੈਂਡ ਦਾ ਹੁਣ ਲੋਗੋ ਲਾਤਾ ਹੈ। ਸੱਤੇ ਕਿੰਨਾ ਮਾਡਲ ਹੈ ਇਹ, ਪਤਾ ਤੈਨੂੰ?
ਮਾਡਲ ਇਹ ਸ਼ਾਇਦ ਦੋ ਹਜ਼ਾਰ ਤਿੰਨ ਚਾਰ ਸੀ ਮੈਨੂੰ ਲੱਗਦਾ ਸ਼ਾਇਦ, ਪੱਕਾ ਨਹੀਂ।
ਹੂੰ, ਜਦ ਕੇ ਆਏ ਤੀ ਇਹ। ਜੱਚਦਾ ਹੀ ਬਹੁਤ ਆ ਟਰੈਕਟਰ ਯਾਰ, ਸੋਹਣਾ ਹੀ ਬਹੁਤ ਲੱਗ ਰਿਹਾ,
ਰੁਕ ਜੀ ਮਾੜਾ ਜਿਹਾ ਰੁਕ ਕੇ ਕਰ ਲਓ।
ਘੈਂਟ ਆ ਪੂਰਾ ਜ਼ਬਰਦਸਤ। ਫਿਲਟਰ ਫੁਲਟਰ ਦੇਖ ਲਾ, ਸੀ ਐਨ ਐਚ ਦੇ ਓਰੀਜਨਲ ਲਾਏ ਹੋਏ ਆ
ਹੂੰ,
ਸਾਰਾ ਕੁਛ।
ਬਾਕੀ ਹੁਣ ਭੁੱਲ ਜਾਣੇ ਆਪਾਂ, ਕਿਹੜਾ ਯਾਦ ਨਹੀਂ ਨਾ ਰਹਿਣਾ ਇੰਨਾ ਕਿੰਨਾ ਕੁ ਆਪਾਂ ਯਾਦ ਰੱਖੀ ਜਾਈਏ, ਜਾਣੀ ਸ਼ਾਇਦ ਮੈਨੂੰ ਬਾਕੀ ਪੱਕਾ ਅੰਦਾਜ਼ਾ ਨਹੀਂ।
ਹਾਂ, ਉਹੀ ਤਾਂ ਗੱਲ ਆ, ਸੀ ਐਨ ਐਚ ਦੇ ਓਰੀਜਨਲ ਨੇ ਬਾਈ ਫਿਲਟਰ। ਟਾਇਰ ਨਵੇਂ ਠੋਕੇ ਹੋਏ ਆ।
ਲੰਬਾ ਥੋੜਾ ਬਹੁਤ ਦੂਏ ਨਵੇਂ ਨਾਲੋਂ
ਹੂੰ ਹਾਂ, ਵੱਡਾ ਊਂ ਵੀ ਇੰਜਣ ਵੀ ਵੱਡਾ ਲੱਗਦਾ ਮੈਨੂੰ ਇਹਦਾ।
ਬਹੁਤ ਲੰਬਾ। ਬਾਈ ਨੂੰ ਬਾਈ ਨੂੰ ਸਲਾਹ ਦੇ ਕੇ ਟਾਇਰ ਪੁੱਠੇ ਕਰਕੇ ਪਾ ਦਿਓ ਇਹਨਾਂ ਨੂੰ, ਗੈਪ ਪੈ ਜੂਗਾ।
ਹਾਂ, ਰਿਮ ਪੁੱਠੇ ਕਰਕੇ ਗੈਪ ਪੈ ਜੂ, ਸਹੀ ਗੱਲ ਆ, ਬਾਹਲਾ ਘੱਟ ਗੈਪ ਆ।
ਆਪਣੇ ਪਾਏ ਵੇ ਤਾਂ ਹੈਗੇ ਨੇ।
ਹੂੰ,
ਲਓ ਜੀ ਬਾਬੇ, ਬਾਕੀ ਦੇ ਟਰੈਕਟਰ ਖੜੇ ਨੇ ਇੱਧਰ, ਤੇ ਆਹ ਬਾਈ ਨੇ ਛੱਤੀ ਦੀ ਜਿਹੜਾ ਪਿੱਛੇ ਨਵਾਂ ਲਿਆ ਤੀ ਉਹ ਖੜਾ ਨੱਬੇ ਦਸ, ਉਦੋਂ ਅੱਗੇ ਚੁਰੰਜਾ ਜ਼ੀਰੋ ਪੰਜ, ਛਪੰਜਾ ਤੀਹ, ਅਰਜਨ ਪੈਂਹਠ, ਤਰਵੰਜਾ ਦਸ ਤੇ ਸੱਠ ਪਚਵੰਜਾ।
ਇੱਕ ਕੰਮ ਦੀ ਗੱਲ ਦੱਸ ਦਈਏ, ਇੱਕ ਕੰਮ ਦੀ ਗੱਲ ਬਈ, ਜਦੋਂ ਵੀ ਕਿਸੇ ਵੀ ਭਰਾ ਨੇ ਨਵਾਂ ਟਰੈਕਟਰ ਲੈਣਾ, ਆਹ ਜਿਹੜਾ ਆਹ ਰਬੜ ਆ ਨਾ, ਏਅਰ ਕਲੀਨਰ ਚੱਕ ਕੇ ਇਹ ਜਦੀ ਨਾਲ ਦੀ ਨਾਲ ਕੱਢ ਦੇਣੀ ਹੈ, ਉਰੋਂ ਵੀ, ਸਲੈਂਸਰ ਤੋਂ ਵੀ, ਤੇ ਇੱਕੇ ਟੈਂਕੀ ਵਾਲੇ ਢੱਕਣ ਥੱਲੇ ਹੁੰਦੀ ਆ। ਕਿਉਂ? ਕਿਉਂਕਿ ਆ ਦੇਖੋ ਬਈ, ਇਹ ਰੰਗ ਤਾਰ ਦਿੰਦੀ ਆ ਉਰੋਂ ਵਾਲੇ ਨਾਲ।
ਰੰਗ ਵੀ ਤਾਰ ਦਿੰਦੀ ਆ, ਬਾਕੀ ਜਰ ਵੀ ਪੈਂਦੀ ਆ।
ਹਾਂ, ਤੇ ਉਹੀ ਗੱਲ ਆ, ਆਪਾਂ ਜਦੀ ਤਾਰਦੀ ਦੀ ਬਈ
ਹੂੰ
ਆਪਾਂ।
ਇਹਦਾ ਵੀ ਦੇਖ ਲਓ, ਇਹ ਤਾਂ ਪਿਛਲੇ ਸਾਲ ਆਇਆ, ਆਪਣੇ ਵਾਲੇ ਨੂੰ ਤਾਂ ਮੰਨ ਤਿੰਨ ਸਾਲ ਹੋ ਗਏ।
ਹਾਂ,
ਤੁਹਾਨੂੰ ਉਹਦਾ ਦਿਖਾਵਾਂਗੇ ਇਹ ਚੀਜ਼ ਆਪਾਂ, ਉਹ ਚੀਜ਼ ਦਿਖਾਵਾਂਗੇ ਤੁਹਾਨੂੰ।
ਆਹ ਰੰਗ ਤਾਰ ਦਿੰਦੀ ਆ ਇਹ ਰਬੜ, ਕਿਉਂਕਿ ਰਬੜ ਤਾਂ ਯਾਰ ਨਾਲ ਹੀ ਇਹਨੇ ਵਾਈਬ੍ਰੇਸ਼ਨ ਕਰੀ ਜਾਣੀ ਆ, ਉਹਨੇ ਰੰਗ ਤਾਰ ਦੇਣਾ।
ਹੂੰ
ਨਾਲੇ ਆਹ ਕਾਲਸੀ ਜੀ ਪਾ ਦਿੰਦੀ ਆ ਥੱਲੇ। ਇਹ ਤਾਰ ਦਿਆ ਕਰੋ ਬਾਈ ਬਣ ਕੇ ਜਦੀ ਇਹ ਚੀਜ਼ਾਂ। ਤੇ ਟਰੈਕਟਰ ਦੇਖੋ ਬਾਈ ਸਾਰੇ ਖੜੇ ਇੱਧਰ, ਨੱਬੇ ਦਸ ਖੜਾ, ਨੱਬੇ ਦਸ ਦਿਖਾ ਦੋ ਮਾੜਾ ਜਿਹਾ ਉੱਤੇ।
ਹੂੰ ਦੇਖੋ ਬਾਈ ਕਿੱਡਾ ਟਰੈਕਟਰ ਆਹ, ਬੋਤੇ ਜਿੱਡਾ।
ਤੇ ਇੱਧਰ ਚੁਰੰਜਾ ਆਪਣੇ ਸਾਰੇ ਇੱਧਰ ਫੋਰ ਵੀ ਫੋਰ ਵੀਲ ਖੜੇ ਨੇ ਸਾਰੇ ਹੁਣ ਇੱਧਰ, ਬਾਕੀ ਉਹ ਪਿੱਛੇ ਖੜੇ ਆ, ਤੁਹਾਨੂੰ ਦਿਖਾਈ ਆ ਹੁਣ ਬਲੌਗ 'ਚ।
ਹਾਂ, ਉਹ ਪਹਿਲਾਂ ਆਪਾਂ ਬਣਾ ਲਿਆ ਉਧਰ।
ਹਾਂ,
ਤੇ ਬਾਈ ਮੇਨ ਗੱਲ ਦੇਖੋ, ਆਪ ਡੈਕ ਦੇਖੋ ਕਿੱਡੇ ਕਿੱਡੇ ਕਿ ਛੋਟੇ ਲੱਗੇ ਹੋਏ ਨੇ। ਆਪਣੇ ਵਾਲੇ ਭੈਣ ਚੋਂ ਲਵਾ ਕੇ ਪੰਜਾਹ ਪੰਜਾਹ ਹਜ਼ਾਰ ਦੇ ਡੈਕ।
ਡੈਕ ਆਦੇ ਜਿਨ੍ਹਾਂ ਦੇ ਬਕਸੇ ਪਿੱਛੇ ਵੀ ਨੇ, ਉਹ ਬਕਸੇ ਛੋਟੇ ਲਾਏ ਹੋਏ ਆ ਵੀ ਪਿੱਛੇ ਯਾਰ ਦੇਖਣਾ ਜ਼ਰੂਰੀ ਆ ਵਿੱਚ ਦਾ ਇੱਥੇ ਦਾ।
ਹੂੰ ਉਹ ਤਾਂ ਫਿਰ ਉਹ ਤਾਂ ਫਿਰ ਹਾਂ, ਉਹ ਤਾਂ ਫਿਰ ਟੁੱਟ ਜਾਂਦੇ ਨੇ ਨਾ,
ਉਦੋਂ ਆਪਾਂ ਜਿੱਦੇ ਉੱਥੇ ਭਾਨੇ ਵਾਲੀ ਕਣਕ ਬੀਜ ਰਹੇ ਸੀ, ਉਰੇ ਤੱਕ ਬਕਸਾ ਸੀ ਜੌਂਡੀਅਰ 'ਚ ਤੇਲ ਪਾਉਣ ਲੱਗੇ ਗਿੱਲ ਨਾਲ, ਸਾਲਾ ਤੇਲ ਨਾ ਪਵੇ ਜਗਮੀਤ ਵਾਲਾ ਟਰੈਕਟਰ ਤੇ ਐ ਚੋ ਪੰਗਾ ਬੜੇ ਡੈਕ ਦਾ ਇਹ ਵੀ, ਜੌਂਡੀਅਰ ਦੇ ਟੈਂਕੀ ਮਗਰ ਹੁੰਦੀ ਆ ਨਾ।
ਤੇਲ ਨਹੀਂ ਪੈਂਦਾ। ਹੂੰ ਹੂੰ ਆਹ ਦੇਖੋ ਬਾਈ, ਫਿਰ ਦੇਖੋ ਬਾਈ ਦੀ ਕਲੈਕਸ਼ਨ, ਤੇ ਬਾਈ ਹਾਲੈਂਡ ਦਾ ਜ਼ਿਆਦਾ ਫੈਨ ਆ। ਤੇ ਬਾਹਰ ਬਾਈ ਮਸ਼ੀਨ ਖੜੀ ਆ, ਪੱਚੀ ਲੱਖ ਰੁਪਈਏ ਇਹਦੀ ਕੀਮਤ ਆ। ਜੇ ਕਿਸੇ ਵੀਰ ਨੇ ਲੈਣੀ ਹੋਈ ਤਾਂ ਆਪਾਂ ਦਵਾ ਦਾਂਗੇ। ਹੂੰ Sandhu farm Jodhan,
Sandhu Farm Jodhan ਘੈਂਟ ਜਗ੍ਹਾ ਤੇ ਸਟicker ਲਾਇਆ ਹੋਇਆ, ਸਾਰੇ ਟਰੈਕਟਰਾਂ ਦੇ ਲੱਗਿਆ ਹੋਇਆ ਆਉਂਦਾ ਲਗਭਗ।
Sandhu farm Jodhan. ਹਾਂ, ਤੇ ਬਾਈ ਬਾਈ ਦਾ ਮੈਨੂੰ ਲੱਗਦਾ ਚਾਹੇ ਫੇਵਰੇਟ ਲਾ ਲਓ, ਜਿਵੇਂ ਮਰਜ਼ੀ ਲਾ ਲਓ, ਤੇਰਾਂ ਤੇਰਾਂ ਸਾਰੀਆਂ ਚੀਜ਼ਾਂ ਪਿੱਛੇ ਤੇਰਾਂ ਤੇਰਾਂ ਹੀ ਆ। ਤੇ ਆ ਬਾਈ ਮਸ਼ੀਨ ਆ ਤੇਜੀ ਬਾਈ, ਇਹ ਪੱਚੀ ਲੱਖ ਰੁਪਈਏ ਦੀ ਮਸ਼ੀਨ ਆ ਇਹ।
ਅੱਛਾ ਜੀ,
ਹਾਂਜੀ, ਇਹ ਪੱਚੀ ਲੱਖ ਦੀ ਮਸ਼ੀਨ ਆ ਇਹ। ਮਤਲਬ ਆਲੂ ਪੱਟ ਕੇ ਤੇਰੇ ਟਰਾਲੀ ਨਾਲ ਹੁੰਦੇ ਚੱਲੂ, ਇਹਦੇ ਚ ਲੋਡ ਕਰੀ ਜਾਣਾ ਇਹਨੇ, ਠੀਕ ਆ।
ਟੌਪ ਕਲਾਸ। ਇਹ ਆਪਾਂ ਪਿਛਲੀ ਵਾਰ ਚੱਲ ਕਹਿੰਦੇ ਦੀ ਪ੍ਰੀਤ ਵਾਲੇ ਵੀ, ਉਹਨਾਂ ਨੇ ਕਹਿੰਦੇ ਸੀ ਵੀ ਆਪਾਂ ਸੈਂਪਲ ਦਿਖਾਵਾਂਗੇ ਤੁਹਾਨੂੰ।
ਹਾਂ ਹਾਂ ਹਾਂਜੀ।
ਪ੍ਰੀਤ ਵਾਲੇ ਕਹਿ ਰਹੇ ਸੀ ਪਿਛਲੀ ਵਾਰ ਆਹ ਮਸ਼ੀਨ ਦਾ ਆਪਾਂ ਨੂੰ ਟਰਾਇਲ ਲਾਉਣ ਵਾਸਤੇ, ਦੇਖਦੇ ਆਂ ਐਤਕੀ ਗੱਲ ਕਰਦੇ ਹੋਗੇ।
ਹੂੰ
ਪਿਛਲੀ ਵਾਰ ਆਪਣੀ ਪਟਾਈ ਹੋ ਗਈ ਤੀ ਉਦੋਂ ਨੂੰ ਜਦੋਂ ਉਹਨਾਂ ਨੇ ਕਿਹਾ, ਆਪਾਂ ਐਤਕੀ ਦਿਖਾਵਾਂਗੇ ਚਲਾ ਕੇ, ਜੇ ਗੱਲ ਬਣੀ, ਡੀਲ ਡਨ ਹੋਈ ਉਹਨਾਂ ਨਾਲ।
ਹੂੰ ਤੇ ਬਾਈ ਇਹ ਪੱਚੀ ਲੱਖ ਰੁਪਈਏ ਦੀ ਕੀਮਤ ਆ ਇਹਦੀ।
ਇਹ ਤਾਂ ਸ਼ਕਤੀਮਾਨ ਦੀ ਹੈ ਜਣੀ।
ਕਿਉਂ ਆਪਾਂ ਨੇ, ਹਾਂ ਇਹਦਾ ਗ੍ਰੈਮੇ ਦੀ ਆ, ਤਾਂ ਆਪਾਂ ਨੇ ਨੋਇਡਾ 'ਚ ਬਾਈ ਨੇ ਪਾਉਂਦਾ ਹੁੰਦਾ ਗੁਰੂ ਨਾਨਕ ਐਗਰੋਟੈਕ ਵਾਲਾ, ਉਹਦੀਆਂ ਵੀਡੀਓ ਦੇਖੀਆਂ ਦੀ ਆਪਾਂ ਨੇ। ਤੇ ਇਹ ਗ੍ਰੈਮੇ ਆ ਗਈ, ਇਹ ਤਾਂ ਬਾਈ ਦੀ ਆਪਦੀ ਆ ਸੰਧੂ ਫਾਰਮ। ਤੇ ਉਹ ਪੰਜਾਹ ਪਚੱਤਰ ਖੜਾ ਬਾਈ ਦਾ। ਤੇ ਬਾਈ ਬਾਕੀ ਵੀ ਮਸ਼ੀਨਾਂ ਉਹ ਪ੍ਰੀਤ ਵਾਲਿਆਂ ਦੀ ਖੜੀ ਆ, ਇੱਧਰ ਡਿਵੈਲਪ ਵਾਲਿਆਂ ਦੇ ਵੀ ਇੰਪਲੀਮੈਂਟ ਆਏ ਹੋਏ ਨੇ ਸਾਰੇ।
ਅੱਜ ਪ੍ਰੀਤ ਵਾਲਿਆਂ ਦੀ ਬਣਾ ਲਈ ਰੋਕ ਕੇ।
ਤੇ ਤੇ ਇਕੱਠ ਬਹੁਤ ਵਧੀਆ ਹੋਇਆ ਵਾ ਬਾਈ, ਤੇ ਖਾਣ ਪੀਣ ਦਾ ਪ੍ਰਬੰਧ ਆ ਸਾਰਾ ਵਧੀਆ, ਓਕੇ ਰਿਪੋਰਟ ਐਨ।
ਲਓ ਜੀ ਮਿੱਤਰੋ, ਇਹ ਪ੍ਰੀ ਪਟਾਟੋ ਡਿਗਰ ਆ ਜਿਹੜਾ ਪ੍ਰੀਤ ਵਾਲਿਆਂ ਦਾ, ਤੇ ਦੇਖ ਲਓ ਤੁਸੀਂ, ਇਹ 'ਚ ਵੀ ਘਾਟ ਕੋਈ ਨਹੀਂ ਹੈਗਾ। ਇਹ ਵੀ ਜਮਾਂ ਹੀ ਗ੍ਰੈਮੇ ਨਾਲ ਦੀ ਬਣੀ ਹੋਈ ਆ ਸਾਰੀ, ਉਹੀ ਮਤਲਬ ਸਿਸਟਮ ਆ। ਪਰ ਬਈ ਐਂ ਆ ਵੀ ਉਹਦੇ ਨਾਲ ਰੇਟ ਦਾ ਬਹੁਤ ਜ਼ਿਆਦਾ ਫਰਕ ਪੈ ਜਾਂਦਾ ਇਹਦਾ ਗ੍ਰੈਮੇ ਨਾਲੋਂ, ਕਿਉਂ ਇੰਪਲੀਮੈਂਟ ਇਹ ਵੀ ਹੁਣ ਵਧੀਆ ਬਣਾਉਂਦੇ ਨੇ ਐਨ ਪੂਰੇ। ਜਿਹੜੀ ਮਤਲਬ ਘਾਟ ਬਾਤੀ ਉਹ ਐਤਕੀ ਇਹਨਾਂ ਨੇ ਰੂਲੇ ਰਾਲਿਆਂ 'ਚ ਪਿਛਲੇ ਸਾਲ ਸੁਣਿਆ ਕਹਿੰਦੇ ਘਾਟ ਆਈ ਆ ਵੀ, ਮਤਲਬ ਇਹ ਥੋੜੇ ਛੋਟੇ ਲੱਗੇ ਦੇ ਜਿਹੜੇ ਆ ਰੂਲੇ ਹੁੰਦੇ ਨੇ, ਤੇ ਐਤਕੀ ਸਾਰੀਆਂ ਘਾਟਾਂ ਵਾਧਾਂ ਇਹਨਾਂ ਨੇ ਵੀ ਕੱਢਤੀਆਂ ਤੇ ਮਸ਼ੀਨ ਪੂਰੀ ਸੋਹਣੀ ਬਣਾਈ ਹੋਈ ਆ। ਤੇ ਆਹ ਦੇਖੋ, ਬਾਕੀ ਇਹਦਾ ਸਾਰਾ ਕੁਝ ਲਿਖਿਆ ਵਾ। ਇਹਦੀ ਐਡਜਸਟਮੈਂਟ ਵੀ ਬਾਈ ਛੱਬੀ ਤੋਂ ਤੀਹ ਇੰਚ ਤੱਕ ਹੋ ਜਾਂਦੀ ਹੈ। ਜਾਲ ਵੀ ਤੁਸੀਂ ਖੁਦ ਬਦਲ ਸਕਦੇ ਹੋ ਤੇ ਸਾਰਾ ਕੁਝ ਮਤਲਬ ਆਪਾਂ ਕਰ ਸਕਦੇ ਹਾਂ ਇਹਦੀਆਂ ਸੈਟਿੰਗ, ਕੋਈ ਐਡੀ ਖਾਸ ਗੱਲ ਨਹੀਂ। ਪਰ ਇਹਨੂੰ ਬਾਈ ਟਰੈਕਟਰ ਫੋਰ ਵੀਲ ਚਾਹੀਦਾ ਤੇ ਪੂਰੇ ਵਜਨ ਵਾਲਾ ਟਰੈਕਟਰ ਚਾਹੀਦਾ ਜਿਹਦੇ ਮੂਹਰੇ ਫੁੱਲ ਵੇਟ ਲੱਗਿਆ ਵਾ ਹੋਵੇ। ਭਾਰੀ ਬਹੁਤ ਜ਼ਿਆਦਾ ਆ ਇਹ ਮਸ਼ੀਨ। ਇਹ ਮਤਲਬ ਕਹਿ ਲਓ ਵੀ ਵੱਡੇ ਫਾਰਮਾਂ ਵਾਸਤੇ ਹੀ ਆ, ਜਿਹਨੇ ਸੌ ਕਿੱਲੇ ਤੋਂ ਪਲੱਸ ਆਲੂ ਪੱਟਣਾ ਉਹ ਫਾਰਮਾਂ ਵਾਸਤੇ ਆ ਬਈ। ਆਪਣੇ ਵਰਗੇ ਬੰਦੇ ਤਾਂ ਬਸ ਪੰਜ ਚਾਰ ਸਾਲ ਤੱਕ ਲੈ ਸਕਦੇ ਨੇ, ਪੰਜ ਚਾਰ ਸਾਲ ਤੱਕ ਲੈ ਸਕਦੇ ਨੇ, ਜਦ ਲੈਵਲ ਵੱਧ ਜੂਗਾ।
ਲੈਵਲ ਦਾ ਚਾਹੇ
ਲੈਵਲ ਬਾਈ ਵਧਾਉਣ ਨੂੰ ਵਧਾ ਦਈਏ, ਪਰ ਕੀ ਫਾਇਦਾ ਉਹ ਗੱਲਾਂ ਆਈਆਂ ਦਾ ਹਨਾ। ਤੇ ਆ ਬਾਈ ਪੰਪ ਆ। ਤੇ ਇੱਕ ਨਾ ਅਗਲੀ ਵੀਡੀਓ 'ਚ ਬਾਈ, ਇਹੀ ਵੀਡੀਓ 'ਚ ਮਤਲਬ ਸਲਾਹ ਜ਼ਰੂਰ ਦਿਓ, ਆਪਾਂ ਆਪਣੇ ਪੰਪ ਦੇ ਆਹ ਸਿਸਟਮ ਲਵਾਈਏ, ਇੱਕ ਗੰਨ ਘੁੰਮਣ ਵਾਲਾ ਸਿਸਟਮ ਲਵਾਈਏ। ਮੇਰੀ ਤਾਂ ਸਲਾਹ ਇਹ ਵੀ ਆਪਾਂ ਗੰਨ ਵਾਲਾ ਹੀ ਲਵਾਈਏ, ਕਿਉਂ ਬਾਈ ਖੇਤਾਂ 'ਚ ਜਦ ਖੰਭੇ ਖੁੰਭੇ ਹੁੰਦੇ ਨੇ ਫਿਰ ਇਹ ਇਕੱਠਾ ਕਰਨਾ ਫਿਰ ਇਹ ਇਕੱਠਾ ਕਰਨਾ ਉਹ ਕਰਨਾ ਇਹਦੀ ਦਿੱਕਤ ਬਹੁਤ ਆਊਗੀ।
ਆਪਣੇ ਤਾਂ ਖੰਭੇ ਹੀ ਬਹੁਤ ਨੇ।
ਤਾਂ ਕਰਕੇ ਆਪਣੀ ਤਾਂ ਸਲਾਹ ਇਹ ਵੀ ਗੰਨੇ ਲਵਾਵਾਂਗੇ ਆਪਾਂ ਇਹਦੇ ਤੇ। ਚਲੋ ਤੇ ਜੀ ਫਿਰ ਸੁਣ ਲਓ ਪੰਜ ਚਾਰ ਗੱਲਾਂ, ਫੇਰ ਚੱਲਦੇ ਆਂ ਇਹਨੇ ਚਾਰ ਕੁ ਵਜੇ ਨੂੰ ਆਪਾਂ, ਕਿ ਨਹੀਂ?
ਔਰ।
ਲਓ ਜੀ ਬਾਬੇ, ਅੱਜ ਪਹੁੰਚੇ ਹੋਏ ਤੇ ਆਪਾਂ Sandhu Farm Jodhan, ਤੇ ਬਾਈ ਆ ਬਾਈ ਦੇ ਫਾਰਮ ਦੇ ਲਵੇ ਫੁਹਾਰਾ ਸਿਸਟਮ ਲੱਗਿਆ ਵਾ ਆਲੂਆਂ ਦੇ ਵਿੱਚ, ਤੇ ਤੁਸੀਂ ਦੇਖੋ ਕਿੰਨਾ ਸੋਹਣਾ ਸਿਸਟਮ ਆ ਇਹ। ਆਹ ਦੇਖ ਲਓ ਬਾਈ, ਆਲੂ ਜਰਮੀਨੇਸ਼ਨ ਹੋ ਰਹੀ ਆ ਨਾ, ਤੇ ਕੋਈ ਕੰਡ ਦਾ ਡਰ ਨਹੀਂ ਕਿ ਹੁਣ ਮੌਕੇ ਤੇ ਫੁਹਾਰੇ ਚੱਲ ਰਹੇ ਨੇ, ਜਿਹੜੇ ਬੈੱਡ ਨੇ ਉਹ ਗਿੱਲੇ ਹੋ ਚੁੱਕੇ ਨੇ ਤੇ ਜਰਮੀਨੇਸ਼ਨ ਵੀ ਸਹੀ ਹੋਣੀ ਆ। ਤੇ ਬਾਈ ਆਪਾਂ ਤਾਂ ਇੱਕ ਅਪੀਲ ਕਰਦੇ ਹਾਂ, ਜਿਹੜੇ ਵੀਰ ਆਪਣੇ ਖੇਤਾਂ ਦੇ ਵਿੱਚ ਆਲੂ ਲਾਉਂਦੇ ਨੇ, ਜਿਨ੍ਹਾਂ ਕੋਲ ਘਰ ਦੀ ਜ਼ਮੀਨ ਆ, ਤੇ ਉਹਦਾ ਬਾਈ ਜ਼ਰੂਰ ਲਵਾਓ ਇਹ ਸਿਸਟਮ, ਕਿਉਂ ਇਹਦੇ ਤੇ ਸਬਸਿਡੀ ਵੀ ਵਧੀਆ ਤੇ ਨਜ਼ਾਰਾ ਬੜਾ ਬਾਈ। ਮੋਟਰ ਤੋਂ ਹੀ ਰੇਹ ਸਪਰੇਅ ਹੋ ਜਾਣੀ ਆ ਤੁਹਾਡੀ, ਸਾਰਾ ਕੁਝ ਤੁਸੀਂ ਮੋਟਰ ਤੋਂ ਹੀ ਕਰ ਸਕਦੇ ਹੋ, ਨਾ ਕੋਈ ਪਾਣੀ ਵਾਸਤੇ ਕਹੀ ਚੱਕਣੀ ਨਾ ਕੁਝ ਹੋਰ। ਐਨ ਪੂਰਾ ਦੇਖੋ ਟੈਂਪਰੇਚਰ ਵੀ ਮੇਨਟੇਨ ਆ, ਨਾ ਕੋਈ ਕੋਰੇ ਤੋਂ ਡਰ ਆ, ਨਾ ਕਿਸੇ ਹੋਰ ਦੀ ਟੈਨਸ਼ਨ ਆ। ਉੱਥੋਂ ਹੀ ਆਪਾਂ ਰੇਹ ਪਾ ਸਕਦੇ ਹਾਂ, ਉੱਥੋਂ ਹੀ ਸਪਰੇਅ ਕਰ ਸਕਦੇ ਆ, ਇਹਦੇ ਤੇ ਕੋਈ ਟੈਨਸ਼ਨ ਨਹੀਂ ਆ। ਦੇਖੋ ਐਨ ਪੂਰਾ ਇੱਕਸਾਰ ਚੱਲ ਰਹੇ ਨੇ। ਮੰਨ ਕੇ ਚਲੋ ਵੀ ਪੰਜ ਪੰਜ ਕੁ ਫੁਹਾਰੇ ਨੇ ਇਹ ਇੱਕ ਕਿੱਲੇ ਦੀ ਵਾਹੀ 'ਚ, ਪੰਜ ਜਾਂ ਚਾਰ ਫੁਹਾਰੇ ਨੇ, ਪੰਜੇ ਨੇ ਵੈਸੇ। ਉਹ ਉੱਥੇ ਤੱਕ ਆ ਇਹ ਦੇਖ ਲਓ ਸਾਰੀ 'ਚ ਲੱਗੇ ਹੋਏ ਨੇ। ਜਿਵੇਂ ਲਾ ਲਓ ਵੀ ਦੋ ਦੋ ਕਿੱਲਿਆਂ ਦੇ ਪਟੇ ਹੋਣੇ, ਦੋ ਕਿੱਲਿਆਂ 'ਚ ਬੰਦਾ ਕੇਰਾਂ ਪਾਣੀ ਛੱਡ ਸਕਦਾ, ਦੋ 'ਚ ਕੇਰਾਂ ਛੱਡ ਸਕਦਾ। ਤੇ ਦੇਖੋ ਫਿਰ ਬਾਕੀ ਇਹਦੇ ਤੇ ਆਪਾਂ ਡਿਟੇਲ ਵੀਡੀਓ ਜਿਹੜੀ ਪਾਵਾਂਗੇ, ਤੇ ਇੰਨੇ ਤੁਸੀਂ ਇਹਨੂੰ ਚੈੱਕ ਕਰ ਲਓ ਸਿਸਟਮ ਨੂੰ।
ਲਓ ਜੀ ਬਾਬਿਓ, ਆਪਾਂ ਨੇ ਆਪਣੇ ਬੋਲਟ ਦੇ ਲਵਾਤੀ ਸੈਲਫ ਨਿੰਮੇ ਬਾਈ ਕੋਲੋਂ। ਤੇ ਬਾਈ ਕਰਾ ਫਿਰ ਚੈੱਕ ਮਾੜਾ ਸਟਾਰਟ ਕਰਕੇ ਦੇਖੋ ਬਾਈ,
ਓਕੇ ਰਿਪੋਰਟਾਂ ਨੇ।
ਐਨ ਸਿਰਾ ਗੱਲਬਾਤ ਹੋ ਗਈ ਬਾਈ।
ਧੰਨਵਾਦ ਆ ਵੀਰ ਆਪਣੇ ਕੋਲ ਪਹੁੰਚਿਆ, ਉਹਦਾ ਕਹਿਣਾ ਐਨ ਪੂਰਾ, ਉਹਦਾ ਕਹਿਣਾ ਵੀਰ ਆਪ ਵੀ ਖੁਸ਼ ਰਹਿੰਦਾ ਤੇ ਧੰਨਵਾਦ ਆ ਬਾਈ ਜਿਹੜਾ ਵੀਰ ਲੋਕਾਂ ਨੂੰ ਵੀ ਖੁਸ਼ ਰੱਖਦਾ, ਹਸਾਉਂਦਾ ਰਹਿੰਦਾ ਤੇ ਜਾਣਕਾਰੀ ਵਾਲੀਆਂ ਵੀ ਵੀਰ ਕਾਫੀ ਵੀਡੀਓ ਪਾਉਂਦਾ।
ਹਾਂ ਹੂੰ
ਤੇ ਵੀਰ ਨੇ ਅੱਜ ਆਪਾਂ ਨੂੰ ਸੇਵਾ ਦਾ ਮੌਕਾ ਦਿੱਤਾ, ਕਰੋ ਚੈੱਕ ਫਿਰ।
ਤੇ ਦੇਖੋ ਬਾਈ, ਹਾਂ ਚੌਦਾਂ ਮਾਡਲ ਬੋਲਟ ਆ ਆਪਣਾ ਇਹ, ਤੁਸੀਂ ਸਾਰੇ ਵੀਰ ਦੇਖਦੇ ਹੀ ਹੋ ਵੀਡੀਓ 'ਚ ਵੀ।
ਉਂਗਲੀ ਨਹੀਂ ਧਰਾਊ,
ਤੇ ਐਨ ਓਕੇ ਰਿਪੋਰਟ ਕਰਤਾ, ਸਰਵਿਸ ਵੀ ਕਰਤੀ ਬਾਈ। ਐਨ ਦੇਖੋ ਦਾਣੇ ਗਿਣਦਾ ਪੂਰੇ, ਐਨ ਸਾਇਲੈਂਟ,
ਗੁੰਗਾ ਗੁੰਗਾ ਕਹਿੰਦੇ ਨੇ ਗੁੰਗਾ।
ਐਨ ਸਿਰਾ ਕਰਾਤਾ ਬਾਈ ਨੇ।
ਗੇਅਰ 'ਚ ਖੜਾ, ਜੇ ਮੋਟਰਸਾਈਕਲ ਗੇਅਰ 'ਚ ਖੜਾ ਸਟਾਰਟ ਕਰਾਂਗੇ ਤਾਂ ਵੀ ਬਾਈ ਜੀ ਬਾਨਵੇਂ ਦੀ ਪ੍ਰੋਬਲਮ ਆਉਣੀ ਆ, ਮੋਟਰ ਦੀ ਪ੍ਰੋਬਲਮ ਆਉਣੀ ਆ ਤੇ ਬੈਟਰੀ ਦੀ ਪ੍ਰੋਬਲਮ ਆਉਣੀ ਆ, ਕਿਉਂਕਿ ਬੈਟਰੀ ਕੇਰਾਂ ਮਤਲਬ ਇੱਕ ਵਾਰ ਡੈੱਡ ਹੋ ਗਈ ਤਾਂ ਮੁੜ ਕੇ ਬਾਈ ਜੀ ਉਹਨੇ ਸਹੀ ਕਾਮਯਾਬ ਨਹੀਂ ਹੋਣਾ, ਨਵੀਂ ਇਹ ਧਰਾਉਣੀ ਪੈਣੀ ਆ। ਤੇ ਰਹੀ ਗੱਲ ਬਾਨਵੇਂ ਖਰਾਬ ਹੋ ਗਿਆ, ਉਹ ਵੀ ਨਵਾਂ ਹੀ ਪਵਾਉਣਾ ਪੈਣਾ। ਇਹਦਾ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਮੋਟਰਸਾਈਕਲ ਕਦੇ ਵੀ ਤੁਸੀਂ ਕਿਤੋਂ ਵੀ ਕੰਮ ਕਰਾਓ ਤਾਂ ਤੁਸੀਂ ਹਰੇਕ ਮਤਲਬ ਮੇਨ ਇਹ ਰੱਖਣਾ ਕਿ ਹਾਂਜੀ ਆਪਣੀ ਇਹ ਸਟਾਰਟ ਮਤਲਬ ਹਾਫ ਕਿੱਕ ਤੇ ਹੋਣਾ ਚਾਹੀਦਾ, ਮਤਲਬ ਜਿਵੇਂ ਆਪਾਂ ਦੱਬਤੀ ਸੈਲਫ, ਬਸ ਇੰਨੀ ਕੁ ਸੈਲਫ ਮਾਰੀ ਤੇ ਮੋਟਰਸਾਈਕਲ ਸਟਾਰਟ ਹੋਣਾ ਚਾਹੀਦਾ। ਤੇ ਆਹ ਦੇਖ ਲਓ ਹੁਣ ਛੋਟੀ ਜਿਹੀ ਬੈਟਰੀ ਹੈ ਤਾਂ ਵੀ ਦੇਖ ਲਓ ਕਿੰਨਾ ਮੋਟਰਸਾਈਕਲ ਆਸਾਨੀ ਨਾਲ ਤੇ ਵਧੀਆ ਤਰੀਕੇ ਨਾਲ ਸਟਾਰਟ ਹੋ ਰਿਹਾ। ਜੇ ਇੰਨੀ ਕੁ ਮਤਲਬ ਸੈਲਫ ਵੱਜੀ ਤੇ ਮੋਟਰਸਾਈਕਲ ਸਟਾਰਟ ਹੋਊਗਾ ਤਾਂ ਤੁਹਾਡੇ ਬੈਟਰੀ ਦੀ ਵੀ ਲਾਈਫ ਬਣੀ ਰਹੂਗੀ, ਬਾਨਵੇਂ ਦੀ ਵੀ ਲਾਈਫ ਬਣੀ ਰਹੂਗੀ ਤੇ ਸੈਲਫ ਨੇ ਤਾਂ ਖਰਾਬ ਹੋਣਾ ਹੀ ਨਹੀਂ, ਠੀਕ ਆ ਨਾ। ਜੇਕਰ ਮੋਟਰਸਾਈਕਲ ਦੀ ਤੁਹਾਡੀ ਸੈਟਿੰਗ ਨਹੀਂ ਸਹੀ, ਇਹਦੇ ਵਿੱਚ ਪ੍ਰੋਬਲਮ ਸੈਟਿੰਗ ਦੀ ਕੀ ਆਉਂਦੀ ਆ ਕਿ ਤੁਹਾਡੇ ਕਾਰਬੋਰੇਟਰ ਦੀ ਸੈਟਿੰਗ ਹੋਣੀ ਸਾਰਿਆਂ ਤੋਂ ਵੱਧ ਜ਼ਰੂਰੀ ਆ। ਜੇ ਮੋਟਰਸਾਈਕਲ ਤੇ ਤੁਹਾਡੇ ਕਾਰਬੋਰੇਟਰ ਦੀ ਸੈਟਿੰਗ ਨਹੀਂ ਹੈਗੀ ਤਾਂ ਮੋਟਰਸਾਈਕਲ ਨੇ ਤੁਹਾਡੇ ਨੇ ਕੀ ਆ ਕਿ ਹਾਂਜੀ ਸਟਾਰਟਿੰਗ ਨੂੰ ਰਾਉਂਡ ਲੈਣਾ, ਮੋਟਰਸਾਈਕਲ ਨੇ ਪਿਕਅਪ ਤਾਂ ਚਲੋ ਘਟਣੀ ਓ ਆ ਜਿਹੜੀ ਵੱਖਰੀ ਗੱਲ ਆ, ਤੇ ਮੋਟਰਸਾਈਕਲ ਦੀ ਸੈਲਫ ਦਾ ਜਿਹੜਾ ਨੁਕਸਾਨ ਹੋਣਾ ਕਾਰਬੋਰੇਟਰ ਵੀ ਕਿਤੇ ਨਾ ਕਿਤੇ ਬਾਈ ਆਪਾਂ ਕਹਿ ਸਕਦੇ ਆ ਬਹੁਤ ਮੇਜਰ ਰੋਲ ਪਲੇ ਕਰਦਾ। ਤੇ ਸਪਾਰਕ ਪਲੱਗ, ਸਪਾਰਕ ਪਲੱਗ ਤੁਸੀਂ ਜ਼ਰੂਰ ਚੈੱਕ ਕਰਾਓ, ਜੇ ਉਹਨਾਂ ਨੂੰ ਇਗਨੀਸ਼ਨ ਮੋਟਰਸਾਈਕਲ ਦੀ ਸਹੀ ਹੋਊਗੀ ਤਾਂ ਮੋਟਰਸਾਈਕਲ ਨੇ ਸਹੀ ਸੈਲਫ ਤੇ ਸਟਾਰਟ ਹੋਣਾ। ਜੇ ਮੋਟਰਸਾਈਕਲ ਨੂੰ ਸਪਾਰਕਿੰਗ ਹੀ ਨਹੀਂ ਸਹੀ ਮਿਲੂ ਤਾਂ ਉਹਨੇ ਬਾਈ ਤੁਹਾਡੇ ਨੇ ਸਟਾਰਟ ਕੀ ਹੋਣਾ। ਇਹ ਛੋਟੀ ਛੋਟੀਆਂ ਗੱਲਾਂ ਨੇ ਵੀਡੀਓ ਕੰਮ ਦੀਆਂ ਜਿਹੜੀਆਂ ਆਪਾਂ ਤੁਹਾਡੇ ਲਈ ਪਾਉਂਦੇ ਰਹਿੰਦੇ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤਾਂ ਜੋ ਕਿਸੇ ਭਰਾ ਦਾ ਫਾਇਦਾ ਹੋਵੇ ਤੇ ਕਿੱਥੋਂ ਕਿਹੜੀ ਗੱਲ ਦਾ ਧਿਆਨ ਰੱਖਣਾ ਇਹ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਰਹਿੰਦੇ ਆ। ਧੰਨਵਾਦ ਜੀ। Nima Bullet Khanna. ਮੇਨ ਗੱਲ ਆ ਕਿ ਸਿਰਫ ਇੱਕ ਕਲੱਚ ਨਹੀਂ ਦੱਬ ਕੇ, ਮਤਲਬ ਗੇਅਰ 'ਚ ਖੜੇ ਮੋਟਰਸਾਈਕਲ ਦੇ ਜਿਵੇਂ ਆਪਾਂ ਅੱਧਾ ਕਲੱਚ ਦੱਬ ਲੈਂਦੇ ਮੋਟਰਸਾਈਕਲ ਰੋਕਣੇ ਤੁਰ ਜੇ ਪੈਂਦਾ, ਉਹ ਕੰਮ ਕਦੇ ਨਾ ਕਰੋ, ਕਿਉਂਕਿ ਬੈਟਰੀ ਦੀ ਵੀ ਪਾਵਰ ਬਾਈ ਜੀ ਮੇਜਰ ਲੱਗਦੀ ਆ ਬਹੁਤ ਜ਼ਿਆਦਾ ਤੇ ਮੋਟਰ ਦਾ ਵੀ ਜ਼ੋਰ ਲੱਗਦਾ। ਤੇ ਬਾਨਵੇਂ ਕਈ ਵਾਰ ਕੀ ਆ ਕਿ ਹਾਂਜੀ ਉਹਦਾ ਬੈਰਿੰਗ ਆ, ਜੇ ਉਹ ਇੱਕ ਵਾਰ ਸਲਿੱਪ ਹੋ ਗਿਆ ਤਾਂ ਬਾਈ ਜੀ ਉਹ ਹੋ ਗਿਆ, ਠੀਕ ਆ ਨਾ, ਉਹਦਾ ਕੋਈ ਹੱਲ ਨਹੀਂ, ਕਿਉਂਕਿ ਇੱਕ ਵਾਰ ਸਲਿੱਪ ਮਾਰ ਗਿਆ ਤਾਂ ਬਾਈ ਨਵਾਂ ਪਾਉਣਾ ਪੈਣਾ। ਕਈ ਵਾਰ ਕੀ ਆ ਕਿ ਬਹੁਤ ਸਾਰੇ ਭਰਾ ਇਦਾਂ ਦੇ ਆਉਂਦੇ ਨੇ ਜਿਹੜੇ ਕਹਿੰਦੇ ਨੇ ਬਾਈ ਜੀ ਅਸੀਂ ਬਾਨਵੇਂ ਨਵਾਂ ਪਵਾਇਆ ਦੀ, ਪਰ ਉਹ ਕੀ ਆ ਕਿ ਹਾਂਜੀ ਸਾਡਾ ਹਫ਼ਤੇ 'ਚ ਖਰਾਬ ਹੋ ਗਿਆ, ਦਸ ਦਿਨ 'ਚ ਖਰਾਬ ਹੋ ਗਿਆ, ਅਸੀਂ ਉੱਥੋਂ ਪਵਾਈ ਦੀ ਇੱਥੋਂ ਪਵਾਈ ਦੀ, ਉਹ ਫਾਲਤੂ ਗੱਲਾਂ ਦਾ ਕੋਈ ਫਾਇਦਾ ਨਹੀਂ ਹੁੰਦਾ।
ਗੱਲ ਕੀ ਕਈ ਗੱਲਾਂ 'ਚ ਕਸੂਰ ਬਾਈ ਜੀ ਆਪਦਾ ਹੁੰਦਾ, ਠੀਕ ਹੈ ਨਾ? ਕਿਉਂਕਿ ਮੋਟਰ ਜੇ ਤੁਹਾਡੀ ਨਵੀਂ ਆ ਤਾਂ ਮੋਟਰ ਨੇ ਤਾਂ ਤੁਹਾਡੀ ਨੇ ਫੁੱਲ ਪਾਵਰ ਜਨਰੇਟ ਕਰਨੀ ਆ ਤੇ ਉਹਨੇ ਰੁਕਣਾ ਨਹੀਂ, ਉਹਨੇ ਬਾਨਵੇਂ ਦੀਆਂ ਬੈਰਿੰਗ ਵਿੱਚੇ ਘੁਮਾ ਦੇਣਾ, ਠੀਕ ਆ। ਉਦੋਂ ਇੱਕ ਵਾਰ ਘਰ ਘੁੰਮ ਗਿਆ, ਉਹਨੇ ਫ੍ਰੀ ਹੋਣ ਲੱਗ ਜਾਣਾ, ਮੁੜ ਕੇ ਤੁਹਾਡੀ ਸੈਲਫ ਫ੍ਰੀ ਲੰਘਣ ਲੱਗ ਜਾਣੀ ਹੈ ਕਿ ਹਾਂਜੀ ਮੋਟਰ ਘੁੰਮੀ ਜਾਂਦੀ ਆ, ਇੰਜਣ ਘੁੰਮਦਾ ਨਹੀਂ ਹੁੰਦਾ। ਇਹ ਬਾਨਵੇਂ ਦੀ ਪ੍ਰੋਬਲਮ ਆ ਜਾਂਦੀ ਆ। ਆਉਂਦੀ ਕਾਹਦੇ ਕਾਰਨ ਆ? ਜਿਹੜਾ ਆਪਾਂ ਆਪਦੀਆਂ ਅਣਗਹਿਲੀਆਂ ਦੇ ਕਾਰਨ ਮੋਟਰਸਾਈਕਲ ਦੀ ਪਲੱਗ ਨਹੀਂ ਚੈੱਕ ਕਰਾਉਂਦੇ, ਸਰਵਿਸ ਟਾਈਮ ਤੇ ਨਹੀਂ ਕਰਾਉਂਦੇ, ਕਾਰਬੋਰੇਟਰ ਦੀ ਟਿਊਨਿੰਗ ਨਹੀਂ ਕਰਾਉਂਦੇ। ਸਰਦੀਆਂ ਦੇ ਵਿੱਚ ਕਾਰਬੋਰੇਟਰ ਦੀ ਟਿਊਨਿੰਗ ਬਾਈ ਜ਼ਰੂਰ ਚੈੱਕ ਕਰਾਓ, ਇੱਕ ਵਾਰ ਗਰਮੀਆਂ ਆਉਣ ਤੇ ਕਾਰਬੋਰੇਟਰ ਦੀ ਟਿਊਨਿੰਗ ਜ਼ਰੂਰ ਚੈੱਕ ਕਰਾਓ। ਜਦੋਂ ਟਿਊਨਿੰਗ ਕਾਰਬੋਰੇਟਰ ਦੀ ਫੁੱਲ ਹੋਈ ਹੋਈ ਹੈ ਨਾ, ਤੇ ਮੋਟਰਸਾਈਕਲ ਦੀ ਸਪਾਰਕਿੰਗ ਪਲੱਗ ਵਗੈਰਾ ਸਾਰਾ ਕੁਝ, ਕਰੰਟ ਵਗੈਰਾ ਸਾਰਾ ਕੁਝ ਚੈੱਕ ਹੋਇਆ ਹੋਇਆ, ਤਾਂ ਤੁਹਾਨੂੰ ਕਦੇ ਵੀ ਮੋਟਰਸਾਈਕਲ ਦੀ ਸਟਾਰਟਿੰਗ ਦੀ ਦਿੱਕਤ ਨਹੀਂ ਆਊਗੀ, ਚਾਹੇ ਕੋਈ ਸੈਲਫ ਵਾਲਾ ਚਾਹੇ ਕੋਈ ਵਿਦਆਊਟ ਸੈਲਫ ਆ। ਇਹ ਗੱਲਾਂ ਦਾ ਜ਼ਰੂਰ ਧਿਆਨ ਰੱਖਿਆ ਕਰੋ। ਇੱਦਾਂ ਹੀ ਤੁਹਾਡੇ ਨਾਲ ਹੋਰ ਵੀਡੀਓ ਸਾਂਝੀਆਂ ਕਰਦੇ ਰਹਾਂਗੇ। ਧੰਨਵਾਦ ਜੀ। Nima Bullet Khanna, ਧੰਨਵਾਦ ਆ ਜਿਹੜੇ ਭਰਾ ਆਪਾਂ ਨੂੰ ਇੰਨਾ ਪਿਆਰ ਕਰਦੇ। ਵੀਡੀਓ ਸ਼ੇਅਰ ਜ਼ਰੂਰ ਕਰਦਿਆ ਕਰੋ, ਕਿਉਂਕਿ ਬਾਈ ਜੀ ਆਪਾਂ ਹੈਗੇ ਆ ਜੱਟ ਸਾਹਿਬ ਦਾ ਦੇਸੀ ਇਹ ਤਰੀਕੇ ਨਾਲ ਵੀਡੀਓ ਬਣਾ ਲਈ ਦੀ ਨਾ, ਜਿੱਦਾਂ ਬਣ ਗਈ ਉਦਾਂ ਹੀ ਪਾ ਦਈਦੀ ਆ, ਕਿਉਂਕਿ ਟਾਈਮ ਦੀ ਹੁੰਦੀ ਆ ਆਪਣੇ ਕੋਲ ਸ਼ਾਰਟੇਜ ਥੋੜੀ ਜੀ। ਇਹ ਵੀ ਬਸ ਇੱਕ ਭਰਾਵਾਂ ਦਾ ਪਿਆਰ ਹੁੰਦਾ ਵਿੱਚ ਦੀ, ਉਹਦਾ ਕਹਿਣਾ ਟਾਈਮ ਕੱਢ ਕੇ ਵੀਡੀਓ ਬਣਾ ਲਈ ਦੀ। ਅੱਜ ਸਤਨਾਮ ਭਰਾ ਆਇਆ ਜੀ, ਆਹ ਵੀਡੀਓ ਸਪੈਸ਼ਲ ਸਤਨਾਮ ਭਰਾ ਦੀ ਡਿਮਾਂਡ ਤੇ ਬਣੀ ਆ ਕਿ ਹਾਂਜੀ ਬਾਈ ਜੀ ਆਹ ਜ਼ਰੂਰ ਦੱਸੋ ਕਿ ਸੈਲਫ ਖਰਾਬ ਕਿੱਦਾਂ ਹੁੰਦੀ ਆ ਤੇ ਇਹਦਾ ਧਿਆਨ ਕੀ ਰੱਖਣਾ ਕਿ ਹਾਂਜੀ ਆਪਣੀ ਬੈਟਰੀ ਵੀ ਲੌਂਗ ਲਾਈਫ ਚੱਲੇ, ਸੈਲਫ ਮੋਟਰ ਵੀ ਲੌਂਗ ਲਾਈਫ ਚੱਲੇ ਤੇ ਬਾਨਵੇਂ ਵੀ ਲੌਂਗ ਲਾਈਫ ਚੱਲੇ। ਇਹੀ ਗੱਲਾਂ ਦਾ ਧਿਆਨ ਆ ਕਿ ਹਮੇਸ਼ਾ ਕਿਤੇ ਵੀ ਸਰਵਿਸ ਕਰਾਓ ਤਾਂ ਜਿਹੜੀਆਂ ਤੁਹਾਨੂੰ ਜਿੰਨੀਆਂ ਵੀਡੀਓ ਦੇ ਵਿੱਚ ਗੱਲਾਂ ਦੱਸੀਆਂ ਨੇ ਇਹਨਾਂ ਦਾ ਧਿਆਨ ਰੱਖੋ, ਤਾਂ ਜੋ ਮੋਟਰਸਾਈਕਲ ਦੀ ਤੁਹਾਡੇ ਦੀ ਸਟਾਰਟਿੰਗ ਰਹੇ ਐਂਡ ਜ਼ੀਰੋ ਜ਼ੀਰੋ, ਠੀਕ ਹੈ ਨਾ? ਇੱਕ ਵੀਡੀਓ ਹੁਣ ਨਵਾਂ ਟੌਪਿਕ ਦੱਸਦੇ ਆ ਤੁਹਾਨੂੰ। ਆਹ ਜਿਹੜੀ ਆਹ ਆਪਣੇ ਆਹ ਸੁੱਚ ਹਿਲਦੀ ਹੁੰਦੀ ਆ, ਆਹ ਹੁਣ ਆਪਾਂ ਸਤਨਾਮ ਵੀਰ ਦੀ ਵੀ ਆਪਾਂ ਕਰਕੇ ਤੋਰਾਂਗੇ ਕਿ ਇਹਦਾ ਹੱਲ ਕੀ ਆ। ਇਹਦਾ ਹੱਲ ਵੀ ਆਪਾਂ ਇੱਕ ਪਹਿਲਾਂ ਵੀ ਵੀਡੀਓ ਪਾਈ ਦੀ ਤੇ ਇਹਦੇ ਤੇ ਦੁਬਾਰੇ ਵੀਡੀਓ ਪਾਵਾਂਗੇ ਕਿ ਹਾਂਜੀ ਇਹ ਸਾਰੇ ਮੇਜਰ ਪ੍ਰੋਬਲਮ ਹੈ ਇੱਕ ਤਰ੍ਹਾਂ ਦੀ। ਇਹ ਕਹਿ ਸਕਦੇ ਹਾਂ ਕਿ ਹਰੇਕ ਮੋਟਰਸਾਈਕਲ ਦੇ ਵਿੱਚ ਦਸ ਮਗਰ ਪੰਜ ਮੋਟਰਸਾਈਕਲਾਂ ਦੇ ਵਿੱਚ ਇਹ ਪ੍ਰੋਬਲਮ ਹੈਗੀ ਉਹ ਹੈਗੀ ਆ ਕਿ ਆਪਾਂ ਸੁੱਚ ਲਾਉਨੇ ਆ ਤਾਂ ਹਲਕੀ ਜੀ ਬੈਕ ਕਰਨੀ ਪੈਂਦੀ ਆ। ਇਹਦੇ ਉੱਤੇ ਆਪਾਂ ਇੱਕ ਵੀਡੀਓ ਪੂਰੀ ਡਿਟੇਲ 'ਚ ਪਾਵਾਂਗੇ ਤੇ ਤੁਹਾਨੂੰ ਮੋਟਾ ਹੁਣ ਵੀ ਦੱਸ ਦੇਣਾ ਕਿ ਇਹਨੂੰ ਖੋਲ ਕੇ ਤੁਸੀਂ ਸਾਫ਼ ਵੀ ਕਰਾ ਕੇ ਇਹਦਾ ਹੱਲ ਕਰ ਸਕਦੇ ਹੋ। ਧੰਨਵਾਦ ਜੀ। Nima Bullet Khanna, ਓਕੇ ਰਿਪੋਰਟਾਂ।